ਤਾਂ ਕਿਸਾਨਾਂ ਦੇ ਵੱਲੋਂ ਜਿਹੜਾ ਪਹਿਲਾਂ ਇੱਕ ਬੈਰੀਕੇਡ ਇੱਥੇ ਪੁਲਿਸ ਦੇ ਵੱਲੋਂ ਲਗਾਇਆ ਗਿਆ ਸੀ, ਉਸ ਨੂੰ ਹਟਾ ਕੇ ਸਾਈਡ ਤੇ ਜਿਹੜਾ ਮੇਨ ਹਾਈਵੇ ਉਸ ਤੋਂ ਦੀ ਮਾਰਚ ਆ ਜਿਹੜਾ ਉਹ ਕੱਢਿਆ ਜਾ ਰਿਹਾ। ਤਾਂ ਤਸਵੀਰਾਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਦੇ ਨਜ਼ਦੀਕ ਦੀਆਂ ਤਸਵੀਰਾਂ। ਹਾਲਾਂਕਿ ਪ੍ਰਸ਼ਾਸਨ ਦੇ ਨਾਲ ਪਹਿਲਾਂ ਗੱਲਬਾਤ ਹੋਈ ਸੀਗੀ ਤੇ ਜਿਹੜਾ ਰਸਤਾ ਦਿੱਤਾ ਗਿਆ ਸੀ ਉਹ ਸਰਵਿਸ ਲਾਈਨ ਦਾ ਰਸਤਾ ਦਿੱਤਾ ਗਿਆ ਸੀ ਕਿ ਪੁਲ ਦੇ ਥੱਲੋਂ ਦੀ ਅੱਗੇ ਪੁਲ ਆ। ਦੱਸ ਦਈਏ ਕਿ ਇੱਥੋਂ ਕੁਝ ਮੀਟਰ ਦੇ ਉੱਪਰ ਇਹ ਪੁਲ ਜਿਹੜਾ ਸ਼ੁਰੂਆਤ ਹੋ ਰਹੀ ਆ ਤੇ ਪੁਲ ਦੀ ਸ਼ੁਰੂਆਤ ਤੇ ਬੈਰੀਕੇਡਿੰਗ ਲਗਾਈ ਗਈ ਆ। ਤੇ ਪ੍ਰਸ਼ਾਸਨ ਨਾਲ ਜਦੋਂ ਕਿਸਾਨਾਂ ਦੀ ਗੱਲਬਾਤ ਹੋਈ ਸੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਸਰਵਿਸ ਲਾਈਨ ਦਿੱਤੀ ਗਈ ਆ ਤਾਂ ਸਰਵਿਸ ਲਾਈਨ ਦੇ ਉੱਪਰ ਹੀ ਜਾ ਕੇ ਟਰੈਕਟਰ ਇਸ ਪੁਲ ਦੇ ਹੇਠੋਂ ਦੀ ਵਾਪਸ ਆਉਣਗੇ ਤੇ ਫਿਰ ਤੋਂ ਰਾਜਪੁਰੇ ਵੱਲ ਨੂੰ ਜਾਣਗੇ। ਪਰ ਕਿਸਾਨਾਂ ਦੇ ਵੱਲੋਂ ਜਿਹੜੀ ਬੈਰੀਕੇਡਿੰਗ ਲਗਾਈ ਗਈ ਸੀ ਉਸ ਨੂੰ ਹਟਾ ਦਿੱਤਾ ਗਿਆ ਤੇ ਹੁਣ ਟਰੈਕਟਰ ਨੇ ਜਿਹੜੇ ਉਹ ਮੇਨ ਹਾਈਵੇ ਤੋਂ ਅੱਗੇ ਵਧ ਰਹੇ ਨੇ। ਤਾਂ ਤਸਵੀਰਾਂ ਦਿਖਾ ਰਹੇ ਆ ਇਸ ਸਮੇਂ ਤੁਹਾਨੂੰ। ਦੱਸ ਦਈਏ ਕਿ rajpura delhi highway ਦੀਆਂ ਤਸਵੀਰਾਂ ਨੇ, ਸ਼ੰਭੂ ਬਾਰਡਰ ਤੋਂ ਥੋੜਾ ਜਿਹਾ ਪਿੱਛੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਦੇ ਵੱਲੋਂ ਇੱਕ ਵੱਡਾ ਮਾਰਚ ਕੱਢਿਆ ਜਾ ਰਿਹਾ। ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਇਸ ਰੋਡ ਨੂੰ ਬਲੌਕ ਕੀਤਾ ਗਿਆ ਸੀ। ਦੱਸ ਦਈਏ ਕਿ ਅੱਜ ਜਿਹੜੀ ਟ੍ਰੈਫਿਕ ਆ ਉਹ ਵੀ ਮੋੜੀ ਜਾ ਰਹੀ ਹੈ, ਕਿਉਂਕਿ ਅੱਗੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਵੀ ਰੋਡ ਆ ਜਿਹੜਾ ਉਹ ਬਲੌਕ ਕੀਤਾ ਹੋਇਆ ਸੀ। ਪਰ ਉਸ ਤੋਂ ਪਹਿਲਾਂ ਹੁਣ ਪੰਜਾਬ ਪ੍ਰਸ਼ਾਸਨ ਦੇ ਵੱਲੋਂ ਵੀ ਇੱਥੇ ਬਲੌਕ ਕੀਤਾ ਗਿਆ ਸੀ ਰੋਡ, ਤਾਂ ਕਿ ਲੋਕਾਂ ਨੂੰ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ ਤੇ ਲੋਕ ਨੇ ਜਿਹੜੇ ਉਹ ਖੱਜਲ ਖੁਆਰ ਨਾ ਹੋਣ। ਤਾਂ ਉਸ ਤੋਂ ਬਾਅਦ ਹੁਣ ਇੱਕ ਕਿਸਾਨਾਂ ਦਾ ਮਾਰਚ ਆ ਜਿਹੜਾ ਇੱਥੇ ਪਹੁੰਚਿਆ, ਟਰੈਕਟਰ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ ਤੇ ਕਿਸਾਨਾਂ ਨੇ ਬੈਰੀਗੇਟ ਆ ਜਿਹੜਾ ਉਹ ਹਟਾ ਦਿੱਤਾ ਵਾ ਤੇ ਬੈਰੀਗੇਟ ਹਟਾ ਕੇ ਅੱਗੇ ਵੱਲ ਨੂੰ ਵਧਦੇ ਹੋਏ ਨਜ਼ਰ ਆ ਰਿਹਾ। ਤਾਂ ਤਸਵੀਰਾਂ ਦਿਖਾ ਰਹੇ ਹਾਂ ਸ਼ੰਭੂ ਬਾਰਡਰ ਤੋਂ ਪਿੱਛੇ ਦੀਆਂ ਤਸਵੀਰਾਂ ਨੇ, ਜਿੱਥੇ ਕਿਸਾਨ ਮੇਨ ਹਾਈਵੇ ਦੇ ਉੱਪਰ ਜਿਸ ਰੋਡ ਨੂੰ ਬਲੌਕ ਕੀਤਾ ਗਿਆ ਸੀ ਉਸ ਰੋਡ ਤੋਂ ਅੱਗੇ ਵੱਲ ਵਧਦੇ ਹੋਏ ਦਿਖਾਈ ਦੇ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਕੇਸਰੀ ਨਿਸ਼ਾਨ ਸਾਹਿਬ ਲੱਗੇ ਹੋਏ ਨੇ, ਜਥੇਬੰਦੀਆਂ ਦੇ ਝੰਡੇ ਲੱਗੇ ਹੋਏ ਨੇ ਟਰੈਕਟਰਾਂ ਦੇ ਉੱਪਰ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਅੱਗੇ ਵੱਲ ਨੂੰ ਵਧਦੇ ਹੋਏ ਨਜ਼ਰ ਆ ਰਹੇ ਆ। ਤਾਂ ਤਸਵੀਰਾਂ ਦਿਖਾ ਰਹੇ ਹਾਂ ਨਾਲ ਨਾਲ ਅਸੀਂ ਤੁਹਾਨੂੰ ਇਸ ਸਮੇਂ ਮੇਨ ਹਾਈਵੇ ਦੀਆਂ ਤਸਵੀਰਾਂ ਨੇ, ਸ਼ੰਭੂ ਬਾਰਡਰ ਤੋਂ ਪਿੱਛੇ ਦੀਆਂ ਤਸਵੀਰਾਂ। ਦੱਸ ਦਈਏ ਕਿ 13 ਫਰਵਰੀ ਨੂੰ ਕਿਸਾਨਾਂ ਦੇ ਵੱਲੋਂ ਇੱਕ ਵੱਡੀ ਕਾਲ ਦਿੱਤੀ ਗਿਆ ਕਿ 13 ਫਰਵਰੀ ਨੂੰ ਕਿਸਾਨ ਦਿੱਲੀ ਵੱਲ ਨੂੰ ਕੂਚ ਕਰਨਗੇ। ਹਾਲਾਂਕਿ ਉਸ ਤੋਂ ਪਹਿਲਾਂ 12 ਫਰਵਰੀ ਦੀ ਇੱਕ ਮੀਟਿੰਗ ਹੈ, ਜੇਕਰ ਮੀਟਿੰਗ ਦੇ ਵਿੱਚ ਹੱਲ ਹੁੰਦਾ, ਸਮਝੌਤਾ ਹੁੰਦਾ ਵਾ ਤਾਂ ਉਹ ਕਾਲ ਰੱਦ ਕੀਤੀ ਜਾਏਗੀ, ਨਹੀਂ ਤਾਂ ਫਿਰ ਕਿਸਾਨਾਂ ਦਾ ਕਹਿਣਾ ਕਿ ਅਸੀਂ ਦਿੱਲੀ ਵੱਲ ਨੂੰ ਕੂਚ ਕਰਾਂਗੇ। ਤੇ ਉਸ ਤੋਂ ਪਹਿਲਾਂ ਦੀਆਂ ਤਸਵੀਰਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸਾਨ ਨੇ ਜਿਹੜੇ ਵੱਡੀ ਗਿਣਤੀ ਦੇ ਵਿੱਚ ਇੱਕ ਟਰੈਕਟਰ ਮਾਰਚ ਇੱਥੇ ਕੱਢਦੇ ਹੋਏ ਨਜ਼ਰ ਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਨੌਜਵਾਨ ਤੁਹਾਨੂੰ ਇੱਥੇ ਨਜ਼ਰ ਆ ਰਹੇ ਹੋਣਗੇ। ਟਰੈਕਟਰ ਨੇ, ਟਰੈਕਟਰਾਂ ਦੇ ਉੱਪਰ ਝੰਡੇ ਆ ਜਿਹੜੇ ਲੱਗੇ ਹੋਏ ਆ ਤੇ ਕਿਸਾਨ ਅੱਗੇ ਵੱਲ ਨੂੰ ਵਧਦੇ ਆ। ਇੱਕ ਮਾਰਚ ਜਿਹੜਾ ਕੱਢਿਆ ਜਾ ਰਿਹਾ ਇੱਕ ਲਾਈਨ ਦੇ ਵਿੱਚ, ਹਾਲਾਂਕਿ ਕਿਸਾਨਾਂ ਨੇ ਇੱਕ ਲਾਈਨ ਦੇ ਵਿੱਚ ਰੱਖ ਰਿਹਾ। ਤਾਂ ਤਸਵੀਰਾਂ ਦੇਖ ਸਕਦੇ ਹੋ, ਨਾਲ ਨਾਲ ਇੱਥੇ ਜਿਹੜਾ ਹਦਾਇਤ ਵੀ ਕੀਤੀ ਜਾ ਰਹੀ ਆ, ਨਾਲ ਨਾਲ ਇੱਥੇ ਹਦਾਇਤ ਕੀਤੀ ਜਾ ਰਹੀ ਹੈ ਕਿ ਇੱਕੋ ਲਾਈਨ ਦੇ ਵਿੱਚ ਟਰੈਕਟਰ ਆ ਜਿਹੜੇ ਰੱਖੇ ਜਾਣ। ਤਾਂ ਦੇਖ ਸਕਦੇ ਹੋ ਕਿ ਹਦਾਇਤਾਂ ਜਿਹੜੀਆਂ ਨਾਲ ਨਾਲ ਜਥੇਬੰਦੀਆਂ ਦੇ ਜੋ ਆਗੂ ਨੇ ਉਹ ਦਿੰਦੇ ਹੋਏ ਨਜ਼ਰ ਆ ਰਹੇ ਆ ਕਿ ਜਿਹੜੇ ਵੀ ਕਿਸਾਨ ਟਰੈਕਟਰ ਮਾਰਚ ਦੇ ਵਿੱਚ ਸ਼ਾਮਲ ਹੋ ਰਹੇ ਨੇ ਉਹ ਇੱਕ ਲਾਈਨ ਦੇ ਵਿੱਚ ਰਹਿਣ। ਤਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਬਾਈ ਜੀ, ਇੱਕ ਲਾਈਨ ਦੇ ਵਿੱਚ ਰਹਿਣ ਦੀ ਹਦਾਇਤ ਦੇ ਰਹੇ ਹੋ ਜੀ?
ਹਾਂ ਜੀ ਹਾਂ ਬਾਈ, ਕਿਉਂਕਿ ਸਾਡਾ ਜਿਹੜਾ ਕਿਸਾਨੀ ਦਾ ਜਦੋਂ ਵੀ ਪ੍ਰੋਟੈਸਟ ਹੋਏ ਨੇ, ਸਾਡਾ ਮਕਸਦ ਹੁੰਦਾ ਕਿ ਅਸੀਂ ਲੋਕਾਂ ਨੂੰ ਨਾ ਪਰੇਸ਼ਾਨ ਕਰੀਏ। ਸਾਡੀ ਲੜਾਈ ਸਰਕਾਰ ਦੇ ਨਾਲ ਆ, ਅਸੀਂ ਸਰਕਾਰ ਦੇ ਨਾਲ ਮੱਥਾ ਲਾਵਾਂਗੇ।
ਅੱਛਾ ਬਾਈ ਜੀ, ਪਹਿਲਾਂ ਸਰਵਿਸ ਲਾਈਨ ਦੀ ਗੱਲ ਹੋਈ ਸੀ ਕਿ ਪੁਲ ਦੇ ਹੇਠੋਂ ਦੀ ਵਾਪਸ ਜਾਣਾ, ਪਰ ਤੁਸੀਂ ਮੇਨ ਹਾਈਵੇ ਤੋਂ ਦੀ ਜਾ ਰਹੇ ਹੋ।
ਬਾਈ ਗੱਲ ਐ ਆ, ਇੱਕ ਨਾ ਟ੍ਰੇਲਰ ਹੈ ਇਹ। ਇਹ ਦਿਖਾਵਾਂਗੇ ਕਿ 13 ਤਰੀਕ ਨੂੰ ਜਿਹੜੀਆਂ ਤੁਸੀਂ ਉੱਥੇ ਬੈਰੀਕੇਡਿੰਗਾਂ ਲਾ ਰਹੇ ਆ, ਉਹ ਅਸੀਂ ਐਂ ਤੋੜ ਕੇ ਜਾਵਾਂਗੇ। ਇਹ ਅੱਜ ਜਿਹੜਾ ਅਸੀਂ ਲੋਕਾਂ ਨੂੰ ਲਾਮਬੰਦ ਕਰਨਾ ਸੀਗਾ, ਉਹ ਇੱਕ ਟ੍ਰਾਇਲ ਦਿਖਾਉਣਾ ਸੀਗਾ ਸਰਕਾਰ ਨੂੰ। ਇਹ ਤੇ ਟ੍ਰੇਲਰ ਦਾ ਪਹਿਲਾ ਨਮੂਨਾ ਆ ਇਹ।
ਕਿੰਨੀ ਕੁ ਗਿਣਤੀ ਦੇ ਵਿੱਚ ਟਰੈਕਟਰ ਸ਼ਾਮਲ ਹੋਏ ਇਸ?
ਸਾਡੇ ਬਾਈ ਘੱਟੋ ਘੱਟ ਅੱਜ 500 ਤੋਂ ਪਲੱਸ ਸਾਡੇ ਕੋਲ ਟਰੈਕਟਰ ਅੱਜ ਹੈਗਾ ਹੈ ਤੇ ਇਹ ਤੋਂ ਜ਼ਿਆਦਾ ਤਕੜੀ ਤਿਆਰੀ ਦੇ ਨਾਲ ਅਸੀਂ 13 ਤਰੀਕ ਨੂੰ ਇੱਥੋਂ ਦਿੱਲੀ ਕੂਚ ਕਰਾਂਗੇ।
ਇਹ ਇੱਕ ਜਥੇਬੰਦੀ ਦੇ ਸਾਰੇ ਟਰੈਕਟਰ ਨੇ ਜੀ?
ਇਹ ਹਾਂਜੀ, ਅੱਜ ਬੀਕੇਯੂ ਏਕਤਾ ਸਿੱਧੂਪੁਰ ਜਥੇਬੰਦੀ ਦੇ ਕੱਲੀ ਦੇ ਟਰੈਕਟਰ ਨੇ ਤੇ ਕੱਲਾ ਜ਼ਿਲ੍ਹਾ ਪਟਿਆਲਾ ਹੀ ਹੈ ਜੀ।
ਬਿਲਕੁਲ ਜੀ, ਤਾਂ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਤੁਹਾਨੂੰ ਇਸ ਸਮੇਂ ਸ਼ੰਭੂ ਬਾਰਡਰ ਤੋਂ ਪਿੱਛੇ ਦੀਆਂ, ਥੋੜਾ ਜਿਹਾ ਪਿੱਛੇ ਦੀਆਂ ਤਸਵੀਰਾਂ ਨੇ, ਜਿੱਥੇ ਕਿਸਾਨ ਨੇ ਜਿਹੜੇ ਉਹ ਇੱਕ ਮਾਰਚ ਕੱਢ ਰਹੇ ਆ। ਤਾਂ ਤਸਵੀਰਾਂ ਨਾਲ ਨਾਲ ਅੱਗੇ ਦੀਆਂ ਵੀ ਤੁਹਾਡੇ ਨਾਲ ਅਪਡੇਟ ਸਾਂਝੀਆਂ ਕਰਾਂਗੇ ਕਿ ਅੱਗੇ ਕਿਸ ਤਰੀਕੇ ਦਾ ਮਾਹੌਲ ਹੋਏਗਾ ਜਦੋਂ ਅੱਗੇ ਕਿਸਾਨ ਪਹੁੰਚਦੇ ਆ। ਸਹਿਯੋਗੀ ਸਾਥੀ ਰਕੇਸ਼ ਕੁਮਾਰ ਦੇ ਨਾਲ ਸੁਖ ਦੁਲੇ।